ਵਧੀਆ ਢੰਗ ਨਾਲ, ਭਾਵੇਂ ਤੁਸੀਂ ਸੁਣਨੀ ਹਰੇਕ ਦੀ ਹੁੰਦੀ ਹੈ, ਪਰ ਤੁਹਾਨੂੰ ਪਤਾ ਲੱਗੇ ਕਿ ਵਰਕਰ ਨੇ ਜਿਹੜੇ ਕਿਹੜੇ ਨਗਰ ਤੋਂ, ਕਿਹੜੇ ਇਲਾਕੇ ਚੋਂ ਆਏ ਨੇ। ਵਰਕਰ ਹੈ ਜਿਹੜਾ ਪਾਰਟੀ ਦਾ, ਉਹ ਸਿਰਫ ਸਤਿਕਾਰ ਭਾਲਦਾ, ਇੱਜ਼ਤ ਭਾਲਦਾ ਔਰ ਉਸ ਦੇ ਨਾਲ ਨਾਲ ਕੰਮ ਤਾਂ ਆਪਣੀ ਡਿਊਟੀ ਹੈ। ਕੰਮ ਨਾ ਵੀ ਹੋਵੇ, ਘੱਟ ਵੀ ਹੋਵੇ, ਪਰ ਜੇ ਇੱਜ਼ਤ ਨਾ ਹੋਵੇ ਤਾਂ ਫਿਰ ਵਰਕਰ ਦੇ ਮਨ ਨੂੰ ਠੇਸ ਬਹੁਤ ਪਹੁੰਚਦੀ। ਕੰਮ ਸਾਰੇ ਤਾਂ ਆਪਣੇ ਤੋਂ ਆਪਦੇ ਬੱਚਿਆਂ ਦੇ ਵੀ ਨਹੀਂ ਹੁੰਦੇ, ਪਰ ਆਪਾਂ ਪਿਆਰ ਤਾਂ ਦਿੰਦੇ ਹਾਂ, ਪਰ ਜੇ ਪਿਆਰ ਨਾ ਮਿਲੇ ਵਰਕਰ ਨੂੰ, ਫਿਰ ਵਰਕਰ ਨਿਰਾਸ਼ ਹੋ ਜਾਂਦਾ। ਸੋ ਤੁਸੀਂ ਇੱਕ ਐਸੇ ਪਰਿਵਾਰ ਚੋਂ, ਖਾਲਸਾ ਜੀ ਨੇ ਬਹੁਤ ਉਦਾਹਰਨਾਂ ਨੇ ਜੇ ਉਹਨਾਂ ਦੀ ਵਰਕਰ ਨਵਾਜੀ, ਉਹਨਾਂ ਦਾ ਪਿਆਰ ਸਤਿਕਾਰ ਔਰ ਉਹਨਾਂ ਦਾ ਮਿਲਣ ਦਾ ਸਲੀਕਾ ਸੁਭਾਅ, ਉਹ ਸਾਰੀਆਂ ਅਸੀਂ ਤੁਹਾਡੇ ਤੋਂ।
ਇਹ ਤੁਸੀਂ ਦੇਖਣਾ, ਹਰ ਇੱਕ ਪਾਰਟੀ ਨੇ ਆਉਣਾ, ਹਰੇਕ ਬੰਦੇ ਨੇ ਆਉਣਾ, ਸਭ ਨੇ ਆ ਕੇ ਤੁਹਾਨੂੰ ਯਕੀਨ ਦਿਵਾਉਣਾ। ਮੈਂ ਇੱਕ ਬੇਨਤੀ ਕਰੂੰਗਾ ਕਿ ਪਿਛਲੇ ਸਮੇਂ ਵੱਲ ਨੂੰ ਆਪਾਂ ਝਾਤ ਮਾਰ ਕੇ ਫੇਰ ਹੀ ਫੈਸਲਾ ਲਈਏ ਕਿ ਅੱਗੇ ਜੋ ਹੋ ਗਿਆ ਉਹਨੂੰ ਦਰੁਸਤ ਕਰਨ ਦਾ ਇੱਕੋ ਇੱਕ ਰਸਤਾ ਵਾ, ਇਹ ਲੋਕ ਸਭਾ ਦੀ ਇਲੈਕਸ਼ਨ।
ਪਾਰਲੀਮੈਂਟ ਚੋਣਾਂ ਦੀ ਤਿਆਰੀ ਦੇ ਸੰਬੰਧ ਵਿੱਚ ਜੋ ਸਾਡੇ Shiromani akali dal ਦੇ ਸੰਭਾਵੀ ਉਮੀਦਵਾਰ ਨੇ ਸਰਦਾਰ ਬਿਕਰਮਜੀਤ ਸਿੰਘ ਜੀ ਖਾਲਸਾ ਸਾਹਿਬ, ਉਹਨਾਂ ਨੂੰ ਵਰਕਰਾਂ ਦੇ ਮੇਨ ਮੇਨ ਆਗੂ ਵਰਕਰਾਂ ਦੇ ਰੂਬਰੂ ਕਰਵਾਉਣ ਲਈ, ਜਾਣ ਪਛਾਣ ਕਰਵਾਉਣ ਲਈ, ਕਿਉਂਕਿ ਜਦੋਂ ਚੋਣਾਂ ਆ ਜਾਂਦੀਆਂ ਸਮਾਂ ਬਹੁਤ ਥੋੜ੍ਹਾ ਰਹਿ ਜਾਂਦਾ, ਸੋ ਤਾਂ ਕਿ ਸਾਰੇ ਆਗੂ ਵਰਕਰਾਂ ਨਾਲ ਉਹਨਾਂ ਦੀ ਜਾਣ ਪਛਾਣ ਵੀ ਹੋ ਜਾਵੇ ਔਰ ਵਰਕਰਾਂ ਨੂੰ ਲਾਮਬੰਦ ਕਰਕੇ ਜਿਹੜੀ ਹੈ ਪਾਰਲੀਮੈਂਟ ਦੀਆਂ ਚੋਣਾਂ ਦੀ ਤਿਆਰੀ ਦਾ ਮਾਹੌਲ ਆ ਜਿਹੜਾ ਉਹ ਸਹੀ ਢੰਗ ਨਾਲ ਬਣਾ ਸਕੀਏ, ਇਸ ਦੇ ਸੰਬੰਧ ਵਿੱਚ ਮੀਟਿੰਗ ਜਿਹੜੀ ਬੁਲਾਈ ਗਈ ਸੀ।
ਜਿਵੇਂ ਸਰ ਵਿਧਾਨ ਸਭਾ ਦੇ ਵਿੱਚ ਤੁਸੀਂ ਵੀ ਕਈ ਵਾਰ ਗਏ ਹੋ, ਕੀ ਦੇਖਿਆ ਇਸ ਤਰ੍ਹਾਂ ਦਾ ਨਾਟਕ ਜਿਹਾ ਜਾਂ ਹੁਣ ਹੋ ਰਿਹਾ?
ਦੇਖੋ ਜੀ, ਜਿਸ ਤਰ੍ਹਾਂ ਦਾ ਉਹਨਾਂ ਨੇ ਵਿਹਾਰ ਕੀਤਾ ਉਹ ਓਡੇ ਰੁਤਬਿਆਂ 'ਤੇ ਗੱਲ ਸ਼ੋਭਦੀ ਨਹੀਂ ਹੈ। ਇਹਨੂੰ ਸਮੁੱਚੇ ਇਹ ਨਹੀਂ ਵੀ ਇਕੱਲੀਆਂ ਆਪੋਜੀਸ਼ਨ ਪਾਰਟੀਆਂ ਨੇ, ਹਰ ਦੇਖਣ ਵਾਲੀ ਅੱਖ ਨੇ, ਚਾਹੇ ਉਹ ਸਮਾਜ ਦੇ ਕਿਸੇ ਪਾਰਟੀ ਕਿਸੇ ਵਰਗ ਨਾਲ ਸੰਬੰਧ ਰੱਖਦਾ, ਹਰੇਕ ਨੇ ਇਸ ਗੱਲ ਨੂੰ ਬੁਰਾ ਮਨਾਇਆ ਕਿ ਉਹ ਏਡੇ ਵੱਡੇ ਰੁਤਬੇ ਦੀ ਮਾਣ ਮਰਿਆਦਾ 'ਚ ਘਾਟ ਲੋਕਾਂ ਨੂੰ ਨਜ਼ਰ ਆਈ ਹੈ, ਜਿਹਦਾ ਲੋਕਾਂ ਨੇ ਬੁਰਾ ਮਹਿਸੂਸ ਕੀਤਾ। ਪੰਜਾਬ ਦੀ ਇਹਦੇ ਵਿੱਚ ਇੱਕ ਤਰ੍ਹਾਂ ਦੀ ਆਪਾਂ ਇਹ ਕਹੀਏ ਕਿ ਪੰਜਾਬ ਦੀ ਸ਼ਾਨ ਘਟੀ ਹੈ ਇਸ ਗੱਲ।
ਸੁਖਦੇਵ ਸਿੰਘ ਸੁਖਦੇਵ ਸਿੰਘ ਢੀਂਡਸਾ ਦੀ ਸੁਖਦੇਵ ਸਿੰਘ ਢੀਂਡਸਾ ਦੀ ਘਰ ਵਾਪਸੀ ਹੋਈ ਹੈ, ਕਿਵੇਂ ਦੇਖਦੇ ਹੋ ਉਹਨਾਂ ਨੂੰ?
ਸਰ, ਸਰਕਾਰ ਦੇ ਵਿਧਾਇਕਾਂ ਵੱਲੋਂ ਜਿਹੜਾ
ਦੇਖੋ, ਏਕਤਾ ਜਦੋਂ ਕਿਸੇ ਵੀ ਸੰਸਥਾ 'ਚ, ਕਿਸੇ ਪਰਿਵਾਰ 'ਚ, ਕਿਸੇ ਪਾਰਟੀ 'ਚ ਹੁੰਦੀ ਹੈ ਤਾਂ ਉਹ welcome step ਹੀ ਹੁੰਦਾ, ਉਹਦੇ 'ਚ ਕੋਈ ਕੋਈ ਨਿੰਦਿਆ ਕਰਨ ਵਾਲੀ ਗੱਲ ਨਹੀਂ, ਉਹਦੇ ਪਾਰਟੀ ਨੂੰ ਮਜ਼ਬੂਤੀ ਮਿਲੂਗੀ।
ਸਰ, ਸਰਕਾਰ ਦੇ ਵਿਧਾਇਕਾਂ ਵੱਲੋਂ ਜਿਹੜਾ ਹੈਗਾ ਪੱਤਰਕਾਰਾਂ ਦੇ ਖਿਲਾਫ ਵੀ ਜਿਹੜਾ ਬਦਸਲੂਕੀ ਵਾਲੀ ਗੱਲ ਕਹੀ ਗਈ ਆ, ਵਰਤੀ ਗਈ ਆ ਭਾਸ਼ਾ ਇਸ ਤਰ੍ਹਾਂ ਦੀ, ਕੀ ਕਹਿਣਾ ਚਾਹੁੰਦੇ?
ਤੇ ਲੋਕ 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 ਸਭਾ ਇੱਕ
ਪ੍ਰੈਸ ਤਾਂ ਜੀ ਇੱਕ ਥੰਮ੍ਹ ਹੈ ਲੋਕਤੰਤਰ ਦਾ। ਪ੍ਰੈਸ ਦਾ ਹੱਕ ਹੈ ਸਰਕਾਰਾਂ ਦੀਆਂ, ਚਾਹੇ ਆਪੋਜੀਸ਼ਨ ਦੀਆਂ, ਹਰ ਪਾਰਟੀ ਸਿਸਟਮ ਦੀਆਂ ਬੁਰਾਈਆਂ ਨੂੰ ਉਜਾਗਰ ਕਰਨਾ। ਸੋ ਜੇ ਅਸੀਂ ਪ੍ਰੈਸ ਨੂੰ ਘੂਰ ਕੇ ਜਾਂ ਦਬਾ ਕੇ ਚੁੱਪ ਕਰਾਉਣਾ ਚਾਹੁੰਦੇ ਹਾਂ, ਇਹਦਾ ਮਤਲਬ ਤਾਂ ਉਹਨਾਂ ਦੇ ਮਨ ਵਿੱਚ ਕਿੰਨੇ ਸ਼ੰਕੇ ਨੇ ਔਰ ਕਿਸ ਤਰ੍ਹਾਂ ਦਾ ਉਹਨਾਂ ਦਾ ਅੰਦਰਲਾ ਡਰਿਆ ਹੋਇਆ, ਤਾਂ ਇਹ ਇਹ ਤਾਂ ਬਹੁਤ ਹੀ ਵਰਤਾਰਾ ਮਾੜਾ।
ਲੋਕ ਸਭਾ ਸ- ਦੇ ਸੰਗਰੂਰ ਦੇ ਇੰਚਾਰਜ ਤੁਸੀਂ, ਕੌਣ ਇਲੈਕਸ਼ਨ ਲੜੂਗਾ, ਕੀ ਉਹਦੀ ਰਣਨੀਤੀ ਕੀ ਬਣਾਈ ਗਈ?
ਜਿਹਨੂੰ ਪਾਰਟੀ ਟਿਕਟ ਦੇ ਕੇ ਨਿਵਾਜੂਗੀ, ਪਾਰਟੀ ਪ੍ਰਧਾਨ ਸਾਹਿਬ ਜੋ ਫੈਸਲਾ ਕਰਨਗੇ ਉਹਨੂੰ ਖਿੜੇ ਮੱਥੇ ਪ੍ਰਵਾਨ ਕਰਾਂਗੇ।
ਐਤਕੀ ਮੂਡ ਕੀ ਲੱਗ ਰਿਹਾ ਲੋਕਾਂ ਦਾ ਪਿੰਡਾਂ ਦੇ ਵਿੱਚ ਉੱਥੇ ਸ਼ਹਿਰਾਂ 'ਚ ਜਾ ਰਹੇ ਹੋ?
ਦੇਖੋ, ਸਾਨੂੰ ਇਹ ਮਹਿਸੂਸ ਹੋ ਰਿਹਾ ਕਿ ਅਸੀਂ ਆਹ ਤਿੰਨ ਸਰਕਲਾਂ ਦੇ ਸਾਰੇ ਨੁਮਾਇੰਦਾ ਆਗੂ ਵਰਕਰਾਂ ਨੂੰ ਪੰਜ ਪੰਜ ਚਾਰ ਚਾਰ ਸੰਗਤ ਦੇ ਰੂਪ ਵਿੱਚ ਕਿਹਾ ਸੀ ਵੀ ਆਪਾਂ ਮੀਟਿੰਗ ਕਰਕੇ ਤਾਂ ਕਿ ਖਾਲਸਾ ਜੀ ਦੇ ਆਪਾਂ ਰੂਬਰੂ ਹੋ ਲਈਏ। ਤਾਂ ਜਿਵੇਂ ਉਤਸ਼ਾਹ ਮੀਟਿੰਗ ਵਿੱਚ ਸਾਰੇ ਵਰਕਰ, ਕੋਈ ਪਿੰਡ ਐਸਾ ਨਹੀਂ ਹੈ ਜਿੱਥੋਂ ਸੰਗਤ ਨਾ ਆਈ ਹੋਵੇ ਔਰ ਭਰਵੇਂ ਰੂਪ ਵਿੱਚ ਆਈਆਂ ਨੇ। ਤੁਸੀਂ ਵੀ ਦੇਖਿਆ ਕਿ ਇੱਕ ਮੀਟਿੰਗ ਨਹੀਂ, ਇੱਕ ਰੈਲੀ, ਛੋਟੀ ਰੈਲੀ ਦਾ ਰੂਪ ਹੈ ਜਿਹੜਾ ਉਹ ਮੀਟਿੰਗ ਨੇ ਧਾਰਿਆ। ਸੋ ਇਸ ਤੋਂ ਪਤਾ ਲੱਗਦਾ ਕਿ ਲੋਕ ਅੱਜ ਦੀ ਸਰਕਾਰ ਦੀ ਕਾਰਗੁਜ਼ਾਰੀ ਤੋਂ, ਸਾਰੀਆਂ ਪਾਰਟੀਆਂ ਦੀ ਕਾਰਗੁਜ਼ਾਰੀ ਤੋਂ ਦੁਖੀ ਨੇ ਔਰ ਲੋਕ ਮਹਿਸੂਸ ਕਰਦੇ ਨੇ ਕਿ ਪੰਜਾਬ ਨੂੰ ਜੇ ਬਚਾਉਣਾ ਤਾਂ Shiromani akali dal ਹੀ ਬਚਾ ਸਕਦਾ। ਅੱਜ ਲੋਕ ਦੁਬਾਰਾ Shiromani akali dal ਵੱਲ ਨੂੰ ਮੁੜੇ ਨੇ, ਸਾਨੂੰ ਇਸ ਗੱਲ ਦਾ ਮਾਣ ਹੈ।
ਸਰ, ਜਿਹੜੇ ਬਦਲਾਅ ਨੂੰ ਲੈ ਕੇ ਲੋਕਾਂ ਨੇ ਵੋਟਾਂ ਪਾਈਆਂ ਸੀ, ਕੀ ਲੱਗਦਾ ਉਸ ਬਦਲਾਅ ਦਾ?
ਉਹ ਤਾਂ ਹੁਣ ਹਰ ਰੂਪ 'ਚ ਸਾਡੇ ਨਾਲ ਤੁਸੀਂ ਬਿਹਤਰ ਜਾਣਦੇ ਹੋ। ਤੁਸੀਂ ਚਾਹੇ ਦੇਖੋ ਤੁਸੀਂ ਨਸ਼ਿਆਂ ਦੀ ਗੱਲ ਕਰ ਲਓ, ਤੁਸੀਂ ਗੈਂਗਸਟਰਵਾਦ ਦੀ ਗੱਲ ਕਰ ਲਓ, ਤੁਸੀਂ ਕਰਪਸ਼ਨ ਦੀ ਗੱਲ ਕਰ ਲਓ, ਤੁਸੀਂ ਡਿਵੈਲਪਮੈਂਟ ਦੀ ਕਰ ਲਓ, ਕਿਹੜਾ ਪੱਖ ਹੈ ਜਿਹੜਾ ਪੰਜਾਬ ਦਾ ਜੀ ਤੁਹਾਨੂੰ ਬਦਲਾਅ ਦਿੰਦਾ? ਕੋਈ ਰੁਜ਼ਗਾਰ ਦੀ ਗੱਲ ਕਰ ਲਓ, ਤੁਸੀਂ ਪੰਜਾਬ ਦੇ ਕਰਜ਼ੇ ਦੀ ਗੱਲ ਕਰ ਲਓ, ਤੁਸੀਂ ਜਿੱਥੇ ਕੋਈ ਵੀ ਗੱਲਾਂ ਜਿਹੜੀਆਂ ਇਹਨਾਂ ਨੇ ਲੋਕਾਂ ਨਾਲ ਕੀਤੀਆਂ ਸੀ, ਉਹ ਤਾਂ ਕਹਿੰਦੇ ਸੀ, ਤੁਸੀਂ ਭਗਵੰਤ ਮਾਨ ਜੀ ਦੇ ਭਾਸ਼ਣ ਸੁਣੇ ਹੋਣਗੇ ਕਿ ਬਾਈ ਫਸਲਾਂ ਤੇ ਐਮ ਐਸ ਪੀ ਮੈਂ ਦਊਂਗਾ, ਨਹੀਂ ਦੂਜੀ ਸਰਕਾਰ ਪਿੱਛੇ ਹਟੇ ਮੈਂ ਦਊਂਗਾ, ਜੇ ਨਾ ਦਿੱਤੀ ਤਾਂ ਸਰਕਾਰ ਛੱਡੇ। ਤੇ ਫਿਰ ਹੁਣ ਕੀ ਬਾਈ ਫਸਲਾਂ ਤੇ ਐਮ ਐਸ ਪੀ ਦੇਤੀ ਉਹਨਾਂ ਨੇ? ਸੋ ਇਹ ਸਾਰਾ ਵਰਤਾਰਾ ਤੁਹਾਡੇ ਸਾਹਮਣੇ ਆ, ਉਹ ਸਾਰਾ ਝੂਠ ਦਾ ਪੁਲੰਦਾ ਸੀ, ਅੱਜ ਲੋਕਾਂ ਦੇ ਸਾਹਮਣੇ ਸਾਰਾ ਨੰਗਾ ਹੋ ਗਿਆ ਔਰ ਲੋਕ ਇਹ ਮਹਿਸੂਸ ਕਰਦੇ ਨੇ ਕਿ ਠੱਗੀ ਲੱਗੀ ਹੈ ਪੰਜਾਬ ਨਾਲ, ਉਹਦਾ ਬਦਲਾ ਲੋਕ ਲੈਣਗੇ ਇਹਨਾਂ ਚੋਣਾਂ 'ਚ। ਪਹਿਲਾਂ ਬਦਲਾਅ ਕਰਕੇ ਲੋਕਾਂ ਨੇ ਦੂਜੀਆਂ ਪਾਰਟੀਆਂ ਨੂੰ ਤੋਂ ਸੱਤਾ ਖੋਹੀ ਸੀ ਔਰ ਹੁਣ ਇਹ ਐਤਕੀ ਇਹਨੂੰ ਵੀ ਪਤਾ ਲੱਗ ਜੂਗਾ ਕਿ ਜੇ ਤੁਸੀਂ ਝੂਠ ਬੋਲਿਆ ਤਾਂ ਝੂਠ ਦਾ ਜਿਹੜਾ ਹਸ਼ਰ ਆ ਉਹ ਕੀ ਹੋ
ਸੁਭਾ ਸੁਭਾਵੀ ਸੁਭਾਵੀ ਉਮੀਦਵਾਰ ਸਰ
ਸਰ, ਅਕਸਰ ਬਾਦਲ ਸਰਕਾਰ ਵੱਲੋਂ ਕਿਹਾ ਜਾਂਦਾ ਸੀ।
ਹੈ।
ਪਹੁੰਚੇ, ਸੁਭਾਵੀ ਉਮੀਦਵਾਰ ਅੱਜ ਪਹੁੰਚੇ ਨੇ, ਕੀ ਰਣਨੀਤੀ ਬਣਾ ਰਹੇ ਹੋ ਹਲਕੇ ਦੇ ਵਿੱਚ ਉਹਨਾਂ ਨੂੰ ਜਿਤਾਉਣ ਵਾਸਤੇ, ਕੀ ਤੁਹਾਡੀ ਮੇਨ ਰਣਨੀਤੀ?
ਦੇਖੋ, ਫੈਸਲਾ ਤਾਂ ਸੰਗਤ ਨੇ ਕਰਨਾ ਹੁੰਦਾ, ਅਸੀਂ ਤਾਂ ਆਪਦਾ ਹੋਕਾ ਦੇਣਾ। ਅਸੀਂ ਤਾਂ ਪੰਜਾਬ ਦੇ ਭਲੇ ਦੀ, ਪੰਥ ਦੇ ਭਲੇ ਦੀ, ਪੰਜਾਬ ਦੇ ਹੱਕਾਂ ਦੀ ਗੱਲ ਹੈ ਜਿਹੜੀ ਲੋਕਾਂ ਤੇ ਅੱਗੇ ਪਹੁੰਚਾਉਣੀ ਹੈ ਕਿ Shiromani akali dal ਤੋਂ ਬਿਨਾਂ ਕਿਸੇ ਨੇ ਕਰਨੀ ਨਹੀਂ। ਔਰ ਲੋਕ ਹੁਣ ਇਹ ਗੱਲ ਮਹਿਸੂਸ ਕਰਨ ਲੱਗੇ ਨੇ, ਸਾਨੂੰ ਇਸ ਗੱਲ ਦੀ ਖੁਸ਼ੀ ਹੈ। ਔਰ ਅਸੀਂ ਤਾਂ ਆਗੂ ਵਰਕਰਾਂ ਨੂੰ ਕਹਿਤਾ ਕਿ ਇਸ ਪਾਰਲੀਮੈਂਟ ਦੀ ਜਿਹੜੀ ਇਲੈਕਸ਼ਨ ਹੁੰਦੀ ਹੈ, ਬਹੁਤ ਵੱਡੀ ਇਲੈਕਸ਼ਨ ਹੁੰਦੀ ਹੈ। ਐਮਪੀ ਦਾ ਕੈਂਡੀਡੇਟ ਸਾਰੇ ਪਿੰਡਾਂ 'ਚ ਬਹੁਤ ਪੰਜ ਪੰਜ ਦਸ ਦਸ ਮਿੰਟ ਮਸਾਂ ਦੇ ਸਕਦਾ, ਜੇ ਉਹ ਵੀ ਦੇ ਲਵੇ ਤਾਂ। ਇਹ ਸਾਰੇ ਆਗੂ ਵਰਕਰ ਹੀ ਅਸੀਂ ਚੋਣ ਲੜਾਂਗੇ। ਪਿੰਡਾਂ ਦੀ ਜਿਹੜੀ ਟੀਮ ਆ, ਸਾਡੀਆਂ ਕਮੇਟੀਆਂ ਬਣੀਆਂ ਹੋਈਆਂ, ਪਿੰਡਾਂ ਦੇ ਜਿਹੜੇ ਸਾਡੇ ਆਗੂ ਨੇ ਉਹ ਆਪ ਦੇ ਲੈਵਲ 'ਤੇ ਹੀ ਉਹ ਚੋਣ ਆ ਜਿਹੜੀ ਉਹ ਪ੍ਰਬੰਧ ਕਰਕੇ ਲੜਨਗੇ। ਸਾਨੂੰ ਇਸ ਗੱਲ ਦਾ ਮਾਣ ਆ ਔਰ amargarh ਹਲਕੇ 'ਚੋਂ ਗੁਰੂ ਮਹਾਰਾਜ ਕਿਰਪਾ ਕਰਨਗੇ, ਅਸੀਂ ਫਤਿਹਗੜ੍ਹ ਸੀਟ ਜਿੱਤ ਕੇ ਪਾਰਟੀ ਦੀ ਝੋਲੀ ਪਾਈਏ। ਔਰ ਸਾਨੂੰ ਮਾਣ ਲੱਗਦਾ ਕਿ ਅਸੀਂ amargarh ਹਲਕਾ ਜ਼ਰੂਰ ਜਿੱਤ ਕੇ ਪਾਰਟੀ ਦੀ ਝੋਲੀ।
ਇਲੈਕਸ਼ਨ ਦੇ ਵਿੱਚ ਜਿਹੜਾ ਭਗਵੰਤ ਮਾਨ ਨੇ ਸਬਜ਼ ਬਾਗ ਦਿਖਾਇਆ ਜੀ ਨੌਜਵਾਨਾਂ ਨੂੰ, ਉਹ ਸਬਜ਼ ਬਾਗ ਦੇਖ ਕੇ ਨੌਜਵਾਨਾਂ ਨੇ ਹੁੱਲੜਬਾਜੀ 'ਚ ਆ ਕੇ ਵੋਟਾਂ ਪਾਤੀਆਂ ਜੀ। ਬਦਲਾਅ ਦੀ ਰਾਜ ਗੱਲ ਚਲਾਈ ਇਹਨਾਂ ਨੇ, ਲੋਕ ਬਦਲਾਅ ਵੱਲ ਨੂੰ ਹੋ ਗਏ। ਬਸ ਇਸ ਗੱਲ ਕਰਕੇ ਹੀ ਇਹਨਾਂ ਨੇ ਮਤਲਬ ਜਿਹੜਾ ਮਾਰ ਖਾਧੀ ਹੈਗੀ ਹੈ ਜੀ ਵੋਟਾਂ ਪਾ ਕੇ।
ਕੀ ਲੱਗਦਾ ਹੁਣ ਆਮ ਅ, ਜਿਹੜਾ ਹੈਗਾ ਅਕਾਲੀ ਦਲ ਦੇ ਵਿੱਚ ਨੌਜਵਾਨ ਹੀ ਅੱਗੇ ਆ ਆ ਰਹੇ ਨੇ ਹੁਣ?
ਹਾਂ ਜੀ, ਜਿਵੇਂ ਅੱਜ ਦੀ ਅਸੀਂ ਸਾਡੀ ਮੀਟਿੰਗ ਰੱਖੀ ਸੀਗੀ, ਸਾਨੂੰ ਸਾਨੂੰ ਵੀ ਇੰਨਾ ਹੈ ਨਹੀਂ ਸੀਗਾ ਵੀ ਇੰਨਾ ਰਿਸਪੌਂਸ ਮਿਲੂਗਾ। ਸੋ ਇਹ ਜਿਹੜਾ ਵੱਧ ਰਿਸਪੌਂਸ ਮਿਲਿਆ, ਇਹਦਾ ਕਾਰਨ ਇਹੀ ਹੈ ਜੀ ਕਿ ਲੋਕ ਬਦਲ ਚੁੱਕੇ ਨੇ, ਸਰਕਾਰ ਤੋਂ ਪਾਸੇ ਹਟ ਗਏ ਨੇ।
ਨੌਜਵਾਨਾਂ ਨੂੰ ਹੁਣ ਸਬਕ ਮਿਲ ਗਿਆ ਜਾਂ ਨਹੀਂ ਮਿਲਿਆ?
ਨਹੀਂ, ਨੌਜਵਾਨਾਂ ਨੂੰ ਪਤਾ ਲੱਗਿਆ, ਲੱਗ ਹੀ ਗਿਆ ਜੀ ਸਾਰੀ ਗੱਲ, ਤਾਂ ਹੀ ਨੌਜਵਾਨ ਤਬਕਾ ਅ, Shiromani akali dal ਨਾਲ ਜੁੜਨ ਲੱਗਿਆ ਜੀ। ਇਸ ਰੈਲੀ, ਇਸ ਆਪਣੀ ਜਿਹੜੀ ਮੀਟਿੰਗ ਹੈ ਸਾਡੀ, ਇਸ ਤੋਂ ਹੀ ਸਾਫ਼ ਜ਼ਾਹਰ ਹੋ ਰਿਹਾ, ਤੁਸੀਂ ਦੇਖਿਆ ਹੀ ਅੱਜ ਤੱਕ।
ਸੰਭਾਵੀ ਕੈਂਡੀਡੇਟ ਦੇ ਰੂਪ ਦੇ ਵਿੱਚ ਅੱਜ ਮੈਂ ਫਤਿਹਗੜ੍ਹ ਸਾਹਿਬ ਹਲਕੇ ਦੇ ਅਧੀਨ ਪੈਂਦੇ ਵਿਧਾਨ ਸਭਾ ਹਲਕਾ ਅਮਰਗੜ੍ਹ ਦੇ ਵਿੱਚ ਪਹੁੰਚਿਆ। ਸਰਦਾਰ ਇਕਬਾਲ ਸਿੰਘ ਝੂੰਦਾਂ ਸਾਬਕਾ ਵਿਧਾਇਕ, ਬੜੇ ਮਿਹਨਤੀ ਔਰ ਇਮਾਨਦਾਰ ਜਿਹੜੇ ਇਨਸਾਨ ਨੇ, ਉਹਨਾਂ ਦੀ ਰਹਿਨਮਾਈ ਦੇ ਵਿੱਚ ਅੱਜ ਅਮਰਗੜ੍ਹ ਦੇ ਗੁਰਦੁਆਰਾ ਸਾਹਿਬ ਵਿਖੇ ਬਹੁਤ ਵੱਡਾ ਜਿਹੜਾ ਇਕੱਠ ਆ, ਭਰਵਾਂ ਇਕੱਠ ਹੋਇਆ, ਜਿਹਦੇ ਵਿੱਚ ਆਉਣ ਵਾਲੇ ਸਮੇਂ 'ਚ ਚੋਣਾਂ ਦੇ ਵਿੱਚ ਔਰ ਮੌਜੂਦਾ ਹਾਲਾਤ ਦੇ ਵਿੱਚ ਵਿਚਾਰਾਂ ਕੀਤੀਆਂ ਗਈਆਂ ਨੇ। ਮੈਂ ਹਲਕੇ ਦੇ ਤਕਰੀਬਨ ਸਾਰੇ ਹੀ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਿਹੜੀਆਂ ਨੇ ਸਰਕਲ ਵਾਈਜ਼ ਮੀਟਿੰਗਾਂ ਕਰ ਰਿਹਾ ਵਾਂ ਪ੍ਰਧਾਨ ਸਾਹਿਬ ਦੇ ਆਦੇਸ਼ਾਂ ਅਨੁਸਾਰ। ਸੋ ਅੱਜ ਇੱਥੇ ਆਏ ਹਾਂ, ਹੁਣ ਇਸ ਤੋਂ ਬਾਅਦ ਅਹਿਮਦਗੜ੍ਹ ਸਰਕਲ ਦੀ ਮੀਟਿੰਗ ਹੈ, ਇਹਨਾਂ ਨਾਲ ਮੈਂ ਅੱਗੇ ਜਾਣਾ। ਵਰਕਰਾਂ 'ਚ ਬੜਾ ਵੱਡਾ ਉਤਸ਼ਾਹ ਵਾ ਇਸ ਚੋਣ ਨੂੰ ਲੈ ਕੇ। ਮੈਂ ਸਮਝਦਾ ਕਿ ਪੰਜਾਬ ਦੇ ਅੰਦਰ ਅਸਲ ਬਦਲਾਅ ਜਿਹੜਾ ਹੈ ਉਹ ਦੋ ਹਜ਼ਾਰ ਚੌਵੀ ਦੇ ਵਿੱਚ ਆਊਗਾ। ਪਿਛਲਾ ਬਦਲਾਅ ਜਿਹੜਾ ਵਾ ਉਹ ਕੇਵਲ ਤੇ ਕੇਵਲ ਜਿਹੜਾ ਹੈਗਾ ਵਾ ਅਖਬਾਰਾਂ ਔਰ ਗੱਲਾਂ ਦੇ ਵਿੱਚ ਔਰ ਚੁਟਕਲਿਆਂ ਦੇ ਵਿੱਚ ਰਹਿ ਗਿਆ ਸੀ। ਅਸਲ ਬਦਲਾਅ ਲੋਕ ਦੋ ਹਜ਼ਾਰ ਚੌਵੀ 'ਚ ਕਰਨਗੇ, ਜਿਹਦੇ ਤਹਿਤ ਪੰਜਾਬ ਦੇ ਅੰਦਰ ਇੱਕ ਵਾਰੀ ਫਿਰ ਤੋਂ ਉਹੀ ਵਿਕਾਸ ਦੀ ਜਿਹੜੀ ਆ ਲੀਹ ਉਹ ਤੁਰੇਗੀ ਜਿਹੜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦੇ ਸਮੇਂ ਔਰ ਸੁਖਬੀਰ ਸਿੰਘ ਬਾਦਲ ਦੀ ਸਰਕਾਰ ਦੇ ਸਮੇਂ ਸੀ।
ਕੀ ਲੱਗਦਾ ਕਿਸੇ ਨੂੰ ਹੁਣ ਇਹੋ ਜਿਹੀਆਂ ਭੱਦਰੀਆਂ ਟਿੱਪਣੀਆਂ ਨੇ ਜਿਹੜੀਆਂ ਵਿਧਾਨ ਸਭਾ ਦੇ ਵਿੱਚ ਕਰਨੀਆਂ ਤੇ ਉਸ ਤੋਂ ਬਾਅਦ ਚੱਕ ਕੇ ਬਾਹਰ ਸਿੱਟ ਦੇਣਾ, ਕੀ ਲੱਗਦਾ ਇਹ ਤੁਹਾਨੂੰ ਵੀ ਇਸ ਤਰ੍ਹਾਂ?
ਵਿਧਾਨ ਸਭਾ ਦਾ ਪਵਿੱਤਰ ਸਦਨ ਆ, ਮੈਂ ਦੋ ਵਾਰ ਮੈਂਬਰ ਰਿਹਾ। ਜਿਹੜੀ ਰੂਲਿੰਗ ਪਾਰਟੀ ਹੁੰਦੀ ਆ, ਅੰਦਰ ਮਾਹੌਲ ਨੂੰ ਉਹਨੇ ਬਣਾ ਕੇ ਰੱਖਣਾ ਹੁੰਦਾ, ਆਪੋਜੀਸ਼ਨ ਦਾ ਕੰਮ ਵਿਰੋਧ ਕਰਨਾ ਹੁੰਦਾ। ਆਪੋਜੀਸ਼ਨ ਨੇ ਹਮੇਸ਼ਾ ਆਪਦਾ ਰੋਲ ਅਦਾ ਕਰਨਾ। ਰੂਲਿੰਗ ਪਾਰਟੀ ਦੇ ਜਿਹੜੇ ਰੂਲਿੰਗ ਬੈਂਚਸ ਹੁੰਦੇ ਨੇ, ਇਹ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਅੰਦਰ ਆਪਾਂ ਜਿਹੜਾ ਮਾਹੌਲ ਵਧੀਆ ਬਣਾ ਕੇ ਰੱਖਿਆ। ਮੈਂ ਸਮਝਦਾ ਕਿ ਰੂਲਿੰਗ ਪਾਰਟੀ ਜਿਹੜੀ ਹੈ ਉਹ ਅੰਦਰਲਾ ਮਾਹੌਲ ਜਿਹੜਾ ਵਾ ਉਹਨੂੰ ਠੀਕ ਰੱਖਣ ਦੇ ਵਿੱਚ ਨਾ ਕਾਮਯਾਬ ਹੋਈ ਆ। ਇਹ ਕੇਵਲ ਤੇ ਕੇਵਲ ਇੱਕ ਤਜਰਬਾ ਹੀ ਆ, ਜਿਹੜੇ ਤਜਰਬੇ ਦੇ ਨਾਲ ਆਪਾਂ ਇਹ ਚੀਜ਼ ਨੂੰ ਕਰ ਸਕਦੇ ਹਾਂ। ਸੋ ਇਸ ਸਰਕਾਰ ਦੇ ਵਿੱਚ ਤਜਰਬੇ ਦੀ ਬਹੁਤ ਵੱਡੀ ਕਮੀ।
ਜਿਹੜਾ ਬੋਲਦਾ ਜਿਹੜਾ ਬੋਲਦਾ ਜਿਵੇਂ ਕਿ ਰਾਜਾ ਵੜਿੰਗ ਬੋਲਦਾ ਸੀ, ਉਹਨੂੰ ਜਦੀ ਕਹਿਣਾ ਨੇ ਬਾਡੀਆਂ ਵਾਲੀ ਗੱਲ ਵੀ ਫਾਈਲਾਂ ਪਈਆਂ ਨੇ, ਡਰਾਉਂਦੇ ਆ।
ਸਰ, ਵਿਧਾਨ ਸਭਾ ਦੇ ਵਿੱਚ
ਕੀ ਲੱਗਦਾ ਵੀ ਜੇਕਰ ਕੋਈ ਚੀਜ਼ ਹੈਗੀ ਹੈ, ਜਿਵੇਂ ਹੁਣ ਪ੍ਰਤਾਪ ਸਿੰਘ ਬਾਜਵਾ ਦੀ ਵੀ ਗੱਲਬਾਤ ਸੋਨਾ ਤਸਕਰ ਦੇ ਨਾਲ ਕੀਤੀ ਗਈ ਹੈ, ਕੀ ਲੱਗਦਾ ਵੀ ਜੇਕਰ ਕੋਈ ਇਹੋ ਜਿਹੀਆਂ ਹੈਗੀਆਂ ਡਰਾਉਣ ਦੇ ਨਾਲੋਂ ਜੇ ਕੋਈ ਗੱਲਬਾਤ ਹੈਗੀ ਹੈ ਤਾਂ ਕਾਰਵਾਈ ਕੀਤੀ ਜਾਵੇ?
ਦੇਖੋ ਜੀ, ਜਿਹਦੇ ਕੋਲੇ ਜੋ ਹੁੰਦਾ ਨਾ ਉਹ ਦਿਖਾਉਂਦਾ। ਜਿਹੜੇ ਸਦਨ ਦੇ ਅੰਦਰ ਦੀਆਂ ਗੱਲਾਂ ਨੇ, ਇਹ ਇੱਕ ਰਿਕਾਰਡ ਦਾ ਹਿੱਸਾ ਬਣਦੀਆਂ ਨੇ। ਜੋ ਜੋ ਦੀ ਅਸੀਂ ਬੋਲਦੇ ਹਾਂ, ਉਹ ਇੱਕ ਛਪ ਕੇ ਕਿਤਾਬ ਦੇ ਰੂਪ ਦੇ ਵਿੱਚ ਉੱਥੇ ਦੀ ਲਾਇਬ੍ਰੇਰੀ ਦੇ ਵਿੱਚ ਰੱਖਿਆ ਜਾਂਦਾ ਕਿ ਫਲਾਣੇ ਸਮੇਂ 'ਚ ਇਸ ਸੈਸ਼ਨ ਦੇ ਦੌਰਾਨ ਫਲਾਣੇ ਮੈਂਬਰ ਨੇ ਆਹ ਗੱਲ ਕਹੀ। ਮੈਂ ਸਮਝਦਾ ਕਿ ਇਸ ਟੈਨਿਓਰ ਦੇ ਵਿੱਚ ਸਭ ਤੋਂ ਮਾੜੀ ਜਿਹੜੀ ਹੈ ਰਿਪੋਰਟ ਉਹ ਛਪਣੀ ਆ ਕਿ ਰੂਲਿੰਗ ਪਾਰਟੀ ਨੇ ਇਸ ਤਰ੍ਹਾਂ ਦਾ ਵਤੀਰਾ ਜਿਹੜਾ ਕੀਤਾ। ਔਰ ਅਗਰ ਕਿਸੇ ਨੇ ਕੁਛ ਕੀਤਾ, ਮੈਂ ਤਾਂ ਇਹ ਕਹਿਣਾ ਵਾਂ ਕਿ ਇਹ ਡਰਾਵੇ ਦੇਣ ਨਾਲੋਂ ਅਗਰ ਕਿਸੇ ਦੇ ਪ੍ਰਤੀ ਸਾਡੇ ਕੋਲ ਕੋਈ ਚੀਜ਼ ਆ ਤਾਂ ਉਹਨੂੰ ਜਨਤਾ ਦੇ ਸਾਹਮਣੇ ਲਿਆਉਣਾ ਚਾਹੀਦਾ।
ਸਰ, ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਵੱਲੋਂ ਜਿੰਦਾ ਲੈ ਕੇ ਔਰ ਜਿੰਦਾ ਲੈ- ਲਾਉਣ ਦੀ ਗੱਲ ਕਰਨੀ ਕਿੰਨੀ ਕੁ ਜਾਇਜ਼ ਹੈ?
ਜਿੰਦਾ ਹੁਣ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਵਿੱਚ ਲੋਕ ਲਾਉਣਗੇ, ਮੈਂ ਕੇਵਲ ਇਹੀ ਕਹਿ ਸਕਦਾ।
Thank you.
ਬਹੁਤ ਬਹੁਤ।